ਅੱਜ ਬੜੇ ਗਾਣੇ ਕੱਢਦੇ ਨੇ ਕਿ ਸਾਡੇ ਤੋਂ ਉੱਤੇ ਕੌਣ ਆ ਬਈ, ਪੱਚੀ ਪੱਚੀ ਪੰਜਾਹ ਕੋਈ ਸਾਥੋਂ ਉੱਤੇ ਦਿਖਾ। ਥੋਤੋਂ ਉੱਤੇ sidhu moosewala ਸੀ, ਹੈ, ਹਮੇਸ਼ਾ ਰਹੂਗਾ। ਓ ਯਾਰ, ਉਹਦੇ ਗਾਣੇ ਚੋਰੀ ਕਰਕੇ ਬਾਈ ਬਾਈ ਵਰਗੇ।
jenny johal ਨੇ arjan dhillon ਨੂੰ ਦਿੱਤਾ ਪੱਚੀ ਪੱਚੀ ਗੀਤ ਦਾ ਜਵਾਬ, ਕਿਹਾ ਮੂਸੇਵਾਲਾ ਤੁਹਾਡੇ ਤੋਂ ਉੱਤੇ ਸੀ ਤੇ ਰਹੂਗਾ। ਉਹਦੇ ਗੀਤ ਚੋਰੀ ਕਰਕੇ ਤੁਸੀਂ ਸਾਰਿਆਂ ਨੇ ਹੀ ਇੰਡਸਟਰੀ ਦੇ ਵਿੱਚ ਕੰਮ ਕੀਤਾ ਹੈ। jenny johal ਜੋ ਕਿ ਆਪਣੀ ਬੇਬਾਕੀ ਦੇ ਲਈ ਇੰਡਸਟਰੀ ਦੇ ਵਿੱਚ ਜਾਣੀ ਜਾਂਦੀ ਹੈ। ਇੱਕ ਵਾਰੀ ਫਿਰ jenny johal ਦੀ ਵੀਡੀਓ ਵਾਇਰਲ ਹੋਈ, ਜਿਸ ਦੇ ਵਿੱਚ ਉਹ ਮੂਸੇਵਾਲੇ ਦੇ ਵਿਰੋਧੀਆਂ ਨੂੰ ਜਵਾਬ ਦਿੰਦੀ ਹੋਈ ਨਜ਼ਰ ਆਈ। ਇਸ ਦੌਰਾਨ jenny johal ਦਾ ਵੀਡੀਓ ਇੰਟਰਨੈਟ ਤੇ ਵਾਇਰਲ ਹੋ ਰਿਹਾ ਹੈ, ਜੋ ਕਿ ਉਸਦੇ ਲਾਈਵ ਸੈਸ਼ਨ ਦਾ ਹੈ। ਜਾਣਕਾਰੀ ਲਈ ਤੁਹਾਨੂੰ ਦੱਸ ਦਈਏ ਕਿ jenny johal ਦਾ ਵੀਡੀਓ ਇੰਟਰਨੈਟ ਤੇ ਬਹੁਤ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ arjan dhillon ਨੂੰ ਜਵਾਬ ਦਿੰਦੀ ਹੋਈ ਨਜ਼ਰ ਆ ਰਹੀ ਹੈ। ਕੀ ਕਿਹਾ ਆਪਣੇ ਇਸ ਲਾਈਵ 'ਚ jenny johal ਨੇ arjan dhillon ਬਾਰੇ, ਤੁਸੀਂ
ਅੱਜ ਬੜੇ ਗਾਣੇ ਕੱਢਦੇ ਨੇ ਕਿ ਸਾਡੇ ਤੋਂ ਉੱਤੇ ਕੌਣ ਆ ਬਈ, ਪੱਚੀ ਪੱਚੀ ਪੰਜਾਹ ਕੋਈ ਸਾਥੋਂ ਉੱਤੇ ਦਿਖਾ। ਥੋਤੋਂ ਉੱਤੇ sidhu moosewala ਸੀ, ਹੈ, ਹਮੇਸ਼ਾ ਰਹੂਗਾ। ਓ ਯਾਰ, ਉਹਦੇ ਗਾਣੇ ਚੋਰੀ ਕਰਕੇ ਬਾਈ ਬਾਈ ਵਰਗੇ ਤੁਸੀਂ ਆਪਣੇ ਆਪ ਨੂੰ ਕਹਿੰਦੇ ਪੱਚੀ ਪੱਚੀ ਪੰਜਾਹ ਕੋਈ ਸਾਡੇ ਤੋਂ ਉੱਤੇ ਦਿਖਾ। ਤੁਹਾਡਾ ਬਾਪ sidhu moosewala ਅੱਜ ਕੱਲ ਸੀ, ਅੱਜ ਆ, ਹਮੇਸ਼ਾ ਰਹੂਗਾ। ਨਾ ਤੁਹਾਨੂੰ ਕਦੀ ਪਹਿਲਾਂ ਚੱਲਣ ਦਿੱਤਾ, ਨਾ ਹੁਣ ਚੱਲਣ ਦਊਗਾ, ਯਾਦ ਰੱਖਿਓ। ਧੱਕਾ ਦੇ ਕੇ ਸਾਈਡ ਕੋਈ ਕਰ ਜਾਊ, sidhu moosewala ਕੋਈ ਘਾਟ ਨਹੀਂ। ਗਿੱਧਾ ਵਿੱਚ ਇਹਦੇ ਉਹਦੀ ਮਿੱਠੀਏ, ਇਹ ਤਾਂ ਜਿਉਂਦਾ ਤੇਰਾ ਯਾਰ ਨੀ। ਗਿੱਧਾ ਵਿੱਚ ਇਹ।